ਇਹ ਪ੍ਰਕਾਸ਼ ਸਿੰਘ ਬਾਦਲ 15 ਸਾਲ ਰਾਜ ਕਰ ਗਿਆ, ਇੱਕ ਮਤੇ ਨਾਲ ਇਹ ਸਾਰੇ ਛੁੱਟ ਕੇ ਬਾਹਰ ਆ ਸਕਦੇ ਸੀ, ਪਰ ਇਸ ਬੰਦੇ ਨੇ ਲਿਖ ਕੇ ਦਿੱਲੀ ਦਿੱਤਾ ਕਿ ਜੇ ਇਹ ਪੰਜਾਬ ਦੀਆਂ ਜੇਲ੍ਹਾਂ ਵਿੱਚ ਵੀ ਆ ਗਏ, ਇੱਥੇ ਅਮਨ ਤੇ ਕਾਨੂੰਨ ਦੀ ਸਥਿਤੀ ਖਰਾਬ ਹੋ ਜੂਗੀ। ਇਹ ਪ੍ਰਕਾਸ਼ ਸਿੰਘ ਬਾਦਲ ਨੇ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ, ਉਹਨਾਂ ਨੇ ਕਹਿ ਤਾ ਕਿ ਤੁਸੀਂ ਪੰਜਾਬ ਦੀਆਂ ਜੇਲ੍ਹਾਂ ਵਿੱਚ ਲੈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ। ਇਸ ਬੰਦੇ ਨੇ ਇਹਨਾਂ ਸਿੱਖਾਂ ਦੇ ਖਿਲਾਫ ਲਿਖ ਕੇ ਐਫੀਡੇਵਿਟ ਦਿੱਤਾ ਕਿ ਜੇ ਪੰਜਾਬ ਵਿੱਚ ਆ ਗਏ, ਇਹ ਉਰੇ ਹਾਲਾਤ ਖਰਾਬ ਹੋ ਜਾਣ। ਗੁਰਦੇਵ ਸਿੰਘ ਕਿਉਂਕੇ ਦੇ ਮੁੰਡੇ ਨੇ 29 ਸਾਲ ਬਾਅਦ ਅੱਜ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਆ ਕਿ ਮੇਰੇ ਪਿਓ ਦੱਸਿਆ ਜਾਵੇ ਕਿ ਕਿਵੇਂ ਮਾਰਿਆ। ਸਾਰਾ ਕਿਹਦੇ ਅਗਵਾਈ 'ਚ? ਪ੍ਰਕਾਸ਼ ਸਿੰਘ ਬਾਦਲ। ਉਹ ਐਸਐਸਪੀ ਨੂੰ ਫੋਨ ਕਰ ਰਿਹਾ, ਉਹਦੇ ਲਾਗੇ ਡੈਪੂਟੇਸ਼ਨ ਗਿਆ ਸਿੱਖਾਂ ਦਾ ਕਿ ਅਕਾਲ ਤਖਤ ਜਗਰਾਉਂ ਥਾਣੇ ਵਿੱਚ ਤੇ ਜਥੇਦਾਰ ਉੱਥੇ ਫੜੇ ਹੋਏ ਨੇ, ਉਹਨਾਂ ਨੂੰ ਛੱਡੋ। ਛੱਡਣ ਵਾਸਤੇ ਨਹੀਂ ਕਿਹਾ, ਕਹਿੰਦਾ ਇਹਦੇ ਉੱਤੇ ਕੱਪੜਾ ਪਾ ਦਿਓ। ਬੰਦ ਬੰਦ ਕਰਕੇ ਕੱਟੇ ਇਹਦੇ ਹਕੂਮਤ ਦੇ ਅੰਦਰ ਸਿੱਖ।
ਦਰਬਾਰ ਸਾਹਿਬ ਤੇ ਸਿੱਧਾ ਜਦੋਂ ਇਹਨਾਂ ਨੇ ਹਮਲੇ ਕੀਤੇ, ਟੈਂਕ ਚਾੜ੍ਹੇ ਆ, ਅੱਜ ਤੱਕ ਦਰਦ ਨਹੀਂ ਆਇਆ, ਅੱਜ ਤੱਕ ਦੋ ਅੱਖਰ ਨਹੀਂ ਪਾਰਲੀਮੈਂਟ 'ਚ ਪਾ ਸਕੇ ਵੀ ਯਾਰ ਮਾੜੀ ਗੱਲ ਹੋਈ ਆ। ਉਹ ਗੋਲ-ਮੋਲ ਕਰੀ ਜਾਂਦੇ, ਗੋਲ-ਮੋਲ ਕਰੀ ਜਾਂਦੇ, ਮਨਮੋਹਨ ਸਿੰਘ ਨੂੰ ਅੱਗੇ ਕਰ ਦਿੰਦੇ ਰਹੇ ਉਦੋਂ, ਜਦੋਂ ਉਹ ਜੀਂਦਾ ਰਿਹਾ। ਨਾ ਤੇ ਅੱਜ ਤੱਕ ਇਹਨਾਂ ਨੇ ਇਹਦੀ ਅੱਜ ਤੱਕ ਪਾਰਲੀਮੈਂਟ 'ਚ ਮਾਫੀ ਮੰਗੀ ਹੈ। ਉਦੋਂ ਬਾਅਦ ਭਰਾਵੋ ਉਹ ਤੇ ਅੰਦਰ ਦਿੱਤੇ ਹੋਏ ਆ। 84 ਦੇ ਦੰਗਿਆਂ ਨੂੰ ਦੁਨੀਆ ਵੇਖਿਆ, ਹਜ਼ਾਰਾਂ ਦੀ ਗਿਣਤੀ ਸੀਗੇ ਜਿਹੜੇ ਕੋਹ ਕੋਹ ਕੇ ਜਿਹੜੇ ਸਿੱਖ ਕਤਲ ਕੀਤੇ ਆ। ਅੱਜ ਤੱਕ ਕਿਹੜੇ ਉਂਗਲਾਂ ਤੇ ਗਿਣਨ ਜੋਗੇ ਨਹੀਂ ਗੇ, ਜਿਹੜੇ ਅੰਦਰ ਉਂਗਲਾਂ ਤੇ ਗਿਣਨ ਜੋਗੇ ਨਹੀਂ ਗੇ। ਘਰਾਂ ਦੇ ਘਰ ਬਰਬਾਦ ਕੀਤੇ ਉੱਥੋਂ। ਬਾਨੋ ਉਹਦੇ ਨਾਲ ਬਲਾਤਕਾਰ ਕੀਤਾ।
ਸੱਤ ਜੀ ਮਾਰੇ ਉਹਦੇ।
ਸੱਤ ਜੀ ਮਾਰੇ, ਬਲਾਤਕਾਰ ਕੀਤਾ ਉਹਦੇ ਨਾਲ।
ਗਰਭ 'ਚ ਬੱਚਾ ਮਾਰਿਆ।
ਗਰਭ 'ਚ ਬੱਚਾ ਮਾਰਿਆ। ਭਰਾਵੋ, ਉਹਨਾਂ ਨੇ 7 ਸਾਲ ਨਹੀਂ ਕੱਢੇ। ਆਜ਼ਾਦੀ ਵਾਲੇ ਦਿਨ ਉਹਨਾਂ ਨੂੰ ਦਿਖਾਉਣ ਵਾਸਤੇ, ਚੜਾਉਣ ਵਾਸਤੇ, 15 ਅਗਸਤ ਦੀ ਆਜ਼ਾਦੀ ਵਾਲੇ ਦਿਨ ਉਹਨੂੰ ਬਾਹਰ ਲਿਆਂਦਾ ਤੇ ਹਾਰ ਪਾਏ ਉਹਨਾਂ ਦੇ ਮੰਤਰੀਆਂ ਨੇ।
ਕੌਮੀ ਇਨਸਾਫ ਮੋਰਚੇ ਵੱਲੋਂ ਮੰਗ ਪੱਤਰ ਪ੍ਰਾਪਤ ਹੋਇਆ ਹੈਗਾ ਕਿ ਇਹ ਤੇ ਲੋੜੀਂਦੀ ਕਾਰਵਾਈ ਲਈ ਜਿਹੜੀ ਸਰਕਾਰ ਨੂੰ ਅੱਗੇ ਭੇਜ ਦਿੱਤਾ ਜਾਵੇ। ਧੰਨਵਾਦ।
ਦੇਖੋ ਜੀ, ਅੱਜ ਵਾਲਾ ਜਿਹੜਾ ਇਹ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਜਿਹੜੇ ਬੰਦੀ ਸਿੰਘਾਂ ਨੇ ਜੇਲ੍ਹਾਂ 'ਚ ਨੇ, ਉਹਨਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ। ਪ੍ਰਮੁੱਖ ਮੰਗ ਇਹ ਹੈ ਕਿ ਉਹਨਾਂ ਨੂੰ ਫੌਰੀ ਰਿਹਾਅ ਕੀਤਾ ਜਾਵੇ। ਇਹਦੇ ਨਾਲ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੇ, ਧਾਰਮਿਕ ਗ੍ਰੰਥਾਂ ਦੀਆਂ ਜਿਹੜੀ ਬੇਅਦਬੀ ਹੁੰਦੀ ਹੈ, ਉਹਦੇ ਵਾਸਤੇ ਸਖਤ ਕਾਨੂੰਨ ਬਣਨਾ ਚਾਹੀਦਾ। ਦੂਜੀ ਮੰਗ। ਤੀਜੀ ਆ ਵੀ ਬਹਿਬਲ ਗੋਲੀ ਕਾਂਡ ਜਿਹੜੇ ਬੈਠੇ ਸੀ ਇੱਥੇ ਬੇਅਦਬੀ ਦੀਆਂ ਘਟਨਾਵਾਂ ਦੇ ਖਿਲਾਫ, ਉੱਥੇ ਗੋਲੀ ਚਲਾ ਕੇ ਦੋ ਸਿੰਘ ਸ਼ਹੀਦ ਕਰ ਦਿੱਤੇ ਗਏ ਸੀ। ਅੱਜ ਤੱਕ ਜਿਹੜੀ ਆ ਉਹ ਕਿਸੇ ਪਾਸੇ ਨਹੀਂ ਗੱਲ ਲਾਈ ਜਿਹੜੀ ਉਹ ਉਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਪੰਥਕ ਅਕਾਲੀ ਲਹਿਰ ਦਾ ਬਲਾਕ ਪ੍ਰਧਾਨ ਹਾਂ। ਅੱਜ ਸਾਰੀਆਂ ਜਥੇਬੰਦੀਆਂ ਕੌਮੀ ਇਨਸਾਫ ਮੋਰਚੇ ਵੱਲੋਂ ਚੇਤਾਵਨੀ ਪੱਤਰ ਐਸਡੀਐਮ ਸਾਹਿਬ ਨੂੰ ਦੇਣ ਲਈ ਪਹੁੰਚੇ ਸੀ, ਜਦੋਂ ਕਿ ਸਾਡੇ ਜੋ ਕੌਮੀ ਸ਼ਹੀਦ ਨੇ, ਕੌਮੀ ਪਰਵਾਨੇ ਨੇ ਜਿਹੜੇ ਜੇਲ੍ਹ ਵਿੱਚ ਬੰਦ ਨੇ, ਉਹਨਾਂ ਨੂੰ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀਆਂ ਹੋਈਆਂ ਪਿੱਛੇ, ਉਹਦੇ ਪ੍ਰਤੀ ਕਾਨੂੰਨ ਬਣਾਉਣ ਨੂੰ ਲੈ ਕੇ ਅਸੀਂ ਪੂਰੇ, ਜਿਵੇਂ ਮੋਹਾਲੀ ਦੇ ਵਿੱਚ 30 ਮਹੀਨਿਆਂ ਤੋਂ ਮੋਰਚਾ ਲੱਗਿਆ ਹੋਇਆ ਹੈ, ਸਮਾਣੇ ਦੇ ਵਿੱਚ ਟਾਵਰ ਮੋਰਚਾ ਲੱਗਿਆ ਹੋਇਆ ਹੈ। ਇਹ ਸਭ ਕੁਝ ਇਸ ਕਰਕੇ ਚੱਲ ਰਿਹਾ ਕਿ ਜੋ ਵੀ ਗ੍ਰੰਥਾਂ ਦੇ, ਧਾਰਮਿਕ ਗ੍ਰੰਥਾਂ ਦੇ ਬੇਅਦਬੀਆਂ ਹੁੰਦੀਆਂ, ਉਹਨਾਂ ਪ੍ਰਤੀ ਕੋਈ ਸਖਤ ਕਾਨੂੰਨ ਬਣਾਇਆ ਜਾਵੇ, ਪਰ ਸਰਕਾਰਾਂ ਸੁਣਦੀਆਂ ਨਹੀਂ। ਅਸੀਂ ਇਹ ਨਹੀਂ ਕਹਿ ਰਹੇ ਕਿ ਗੁਰੂ ਗ੍ਰੰਥ ਸਾਹਿਬ ਇਕੱਲੇ ਲਈ, ਜਿੰਨੇ ਵੀ ਧਾਰਮਿਕ ਗ੍ਰੰਥ ਨੇ ਸਾਰਿਆਂ ਧਰਮਾਂ ਦੇ, ਸਾਰਿਆਂ ਲਈ ਇੱਕ ਕਾਨੂੰਨ ਬਣਾਇਆ ਜਾਵੇ, ਕਿਉਂਕਿ ਜੋ ਵੀ ਪਿਛਲੇ ਸਮੇਂ ਵਿੱਚ ਬੇਅਦਬੀਆਂ ਹੋਈਆਂ, ਉਹਨਾਂ ਕਿਸੇ ਨੂੰ ਵੀ ਕੋਈ ਸਜ਼ਾ ਨਹੀਂ ਮਿਲੀ। ਉਹ ਚੌਥੇ ਦਿਨ ਘਰੇ ਆ ਜਾਂਦੇ ਆ। ਇਸ ਤਰ੍ਹਾਂ ਸਮਾਜ ਦੇ ਵਿੱਚ ਬੇਅਦਬੀ ਫੈਲਦੀ ਹੈ ਤੇ ਸਮਾਜ ਦੇ ਵਿੱਚ ਜਾਤੀ ਤੇ ਧਰਮ ਦੇ ਨਾਂ ਤੇ ਦੰਗੇ ਤੇ ਲੜਾਈਆਂ ਹੁੰਦੀਆਂ। ਇਸ ਲਈ ਸਾਰੇ ਧਰਮ ਸਤਿਕਾਰਯੋਗ ਨੇ। ਇਹ ਜਿਹੜਾ ਅੱਜ ਅਸੀਂ ਮੰਗ ਪੱਤਰ, ਚੇਤਾਵਨੀ ਪੱਤਰ ਦਿੱਤਾ ਹੈ, ਅਸੀਂ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਤੇ ਹੋਰ ਗ੍ਰੰਥਾਂ ਲਈ ਛੇਤੀ ਤੋਂ ਛੇਤੀ ਕਾਨੂੰਨ ਬਣਾਏ ਜਾਣ ਤਾਂ ਕਿ ਬੇਅਦਬੀਆਂ ਰੁਕ ਸਕਣ। ਜੋ ਜੇਲ੍ਹਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਛੱਡਿਆ ਜਾਵੇ।
ਹਾਂਜੀ, ਮੈਂ ਚਰਨਜੀਤ ਕੌਰ ਧੂੜੀਆਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਇਹ ਅੱਜ ਜੀ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ ਧਾਰਮਿਕ ਗ੍ਰੰਥਾਂ ਦੀਆਂ, ਕਿਸੇ ਵੀ ਧਰਮ ਦਾ ਹੋਵੇ, ਉਹਨਾਂ ਦੇ ਸੰਬੰਧ ਵਿੱਚ ਚੇਤਾਵਨੀ ਪੱਤਰ ਸਰਕਾਰਾਂ ਨੂੰ ਦਿੱਤੇ ਨੇ ਕਿ ਧਾਰਮਿਕ ਗ੍ਰੰਥਾਂ ਦੀ ਜੋ ਬੇਅਦਬੀ ਹੋ ਰਹੀ ਹੈ, ਇਹਨਾਂ ਤੇ ਇੱਕ ਕਾਨੂੰਨ ਬਣਾਇਆ ਜਾਵੇ। ਤੇ ਜਿਹੜੇ ਬੰਦੀ ਸਿੰਘ ਨੇ ਸਜ਼ਾ ਪੂਰੀਆਂ ਕਰ ਚੁੱਕੇ ਨੇ, ਵੀ ਕਾਨੂੰਨ ਉਹਨਾਂ ਲਈ ਅਲੱਗ ਕਿਉਂ ਹੈ? ਕਿਉਂਕਿ ਉਹਨਾਂ ਨੂੰ 40 40, 35 35 ਸਾਲ ਹੋ ਗਏ ਜੇਲ੍ਹਾਂ 'ਚ ਬੈਠੇ ਨੂੰ, ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹ ਕੌਮੀ ਇਨਸਾਫ ਮੋਰਚਾ ਜੋ ਚੰਡੀਗੜ੍ਹ ਦੀਆਂ ਬਰੂਹਾਂ ਤੇ ਲੱਗਿਆ ਹੋਇਆ, ਉਹਨਾਂ ਵੱਲੋਂ ਅੱਜ ਸੱਦਾ ਪੱਤਰ ਆਇਆ ਸੀ। ਅਸੀਂ ਸਾਰਿਆਂ ਸੰਗਤਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਲਹਿਰ ਦਾ ਸਾਥ ਦਈਏ ਤਾਂ ਕਿ ਜੋ ਆਪਣੇ ਸਿੰਘ ਸਜ਼ਾ ਪੂਰੇ ਕਰ ਚੁੱਕੇ ਨੇ, ਉਹ ਬਾਹਰ ਆਉਣ।
ਨਹੀਂ, ਇੱਕ ਤਾਂ ਮੰਗਾਂ ਦੇ ਪ੍ਰਤੀ ਮੰਗ ਪੱਤਰ ਹੁੰਦਾ, ਇਹ ਚੇਤਾਵਨੀ ਪੱਤਰ ਕਿਉਂ ਆ? ਕੀ ਚੇਤਾਵਨੀ ਸੀ ਇਹਦੇ
ਇਹ ਚੇਤਾਵਨੀ ਹੈ ਕਿ ਵੀ ਸਾਡੇ ਇੱਕ ਇਹ ਦੇਖੋ, ਧਾਰਮਿਕ ਗ੍ਰੰਥ ਹਨ, ਸਾਰਿਆਂ ਦੇ ਸਾਂਝੇ ਹੁੰਦੇ ਨੇ, ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਇਹ ਸਾਰਿਆਂ ਨੂੰ ਪਤਾ ਏਜੰਸੀਆਂ ਤੇ ਸਰਕਾਰਾਂ ਰਲ ਕੇ ਕਰਵਾ ਰਹੀਆਂ ਨੇ, ਕਿਉਂਕਿ ਜਿਹੜਾ ਨਾਮ ਆ, ਪਾੜੋ ਰਾਜ ਕਰੋ, ਹਨਾ, ਧਰਮਕ ਅੱਡ ਅੱਡ ਧਰਮਾਂ ਦੇ ਵਿੱਚ ਇਹਨਾਂ ਨੂੰ ਵੰਡ ਰਹੇ ਨੇ, ਹਨਾ, ਕੋਈ ਕਿਸੇ ਦੇ ਨਾਮ ਲਾ ਰਿਹਾ, ਕੋਈ ਕਿਸੇ ਦੇ। ਇਹ ਚੇਤਾਵਨੀ ਪੱਤਰ ਹੈ ਕਿ ਇਹਨਾਂ ਤੋਂ ਬਾਜ਼ ਆਓ। ਸਾਰੇ ਧਰਮ ਸਾਰਿਆਂ ਦੇ ਸਾਂਝੇ ਨੇ। ਤੇ ਜਿਹੜੇ ਬੰਦੀ ਸਿੰਘ ਨੇ, ਉਹਨਾਂ ਲਈ ਕਾਨੂੰਨ ਅਲੱਗ ਕਿਉਂ ਹੈ? ਸਜ਼ਾ ਪੂਰੀ ਕਰ ਚੁੱਕੇ ਨੇ ਉਹ ਆਪਦੀ, ਦੋ ਦੋ ਵਾਰ ਪੂਰੀ ਹੋ ਗਈ ਉਹਨਾਂ ਦੀ ਸਜ਼ਾ, ਉਹਨਾਂ ਲਈ ਕਾਨੂੰਨ ਅਲੱਗ ਕਿਉਂ ਨੇ? ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢ ਰਹੀ? ਇਸ ਲਈ ਚੇਤਾਵਨੀ ਪੱਤਰ ਹੈ ਕਿ ਲੋਕ ਲਹਿਰ ਬਣਨ ਤੋਂ ਪਹਿਲਾਂ, ਲੋਕਾਂ ਦੇ ਜਾਗਣ ਤੋਂ ਪਹਿਲਾਂ ਉਹਨਾਂ ਨੂੰ ਰਿਹਾ ਕਰ ਦਿਓ, ਨਹੀਂ ਤਾਂ ਲੋਕ ਉਹ ਸਵਾਲ ਕਰਨਗੇ।
ਮਾਨਯੋਗ ਕੋਰਟਾਂ ਦੇ ਵੀ ਇਹ ਸਵਾਲ ਆਉਣਗੇ ਵੀ ਉਹ ਅੰਦਰ ਕਿਉਂ ਨੇ।
ਕੀ ਭਰੋਸਾ ਦਿੱਤਾ ਐਸਡੀਐਮ ਨੇ?
ਐਸਡੀਐਮ ਕਹਿੰਦੇ ਤੁਹਾਡਾ ਮੰਗ ਪੱਤਰ ਹੈ ਜੀ, ਪਹੁੰਚਦਾ ਕਰ ਦਾਂਗੇ ਤੇ ਵੀ ਤੁਹਾਡੀ ਸਰਕਾਰ ਤੱਕ ਆਵਾਜ਼ ਪਹੁੰਚਾਉਣੀ ਹੈ ਤਾਂ ਨਹੀਂ ਕਰ ਸਕਦੇ ਸੀ, ਉਹਦਾ ਭਰੋਸਾ ਇਹਨਾਂ ਨੇ ਦਵਾ ਦਿੱਤਾ।
ਜੇਕਰ ਫਿਰ ਵੀ ਨਹੀਂ ਸੁਣੀ ਜਾਂਦੀ ਤਾਂ ਫਿਰ ਅਗਲਾ ਕੀ ਤੁਹਾਡਾ?
ਦੇਖੋ ਜੀ, ਪਹਿਲਾਂ ਤਾਂ ਸਾਡਾ ਅਸੀਂ ਜਿਹੜੀਆਂ ਸਾਡੀਆਂ ਪੰਥਕ ਪਾਰਟੀਆਂ ਨੇ ਉਹਨਾਂ ਦੇ ਸਿਰ ਤੇ, ਉਹਨਾਂ ਨੇ ਤਾਂ ਕਦੇ ਆਵਾਜ਼ ਨਹੀਂ ਕੱਢੀ। ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ, ਸਾਡੇ ਪੰਥਕ ਸ਼੍ਰੋਮਣੀ ਅਕਾਲੀ ਦਲ ਸੀ, ਇਹਨਾਂ ਦਾ ਫਰਜ਼ ਬਣਦਾ ਸੀ, ਇਹਨਾਂ ਨੇ ਤਾਂ ਕਦੇ ਆਵਾਜ਼ ਹੀ ਨਹੀਂ ਚੱਕੀ। ਹੁਣ ਇਹ ਲੋਕ ਜਾਗੇ ਨੇ, ਛੋਟੇ ਛੋਟੇ ਘਰਾਂ 'ਚੋਂ ਉੱਠ ਕੇ ਪਰਿਵਾਰ, ਛੋਟੇ ਛੋਟੇ ਪੰਥਕ ਜਿਹੜੇ ਦਰਦ ਰੱਖਦੇ ਨੇ, ਪੰਥਕ ਦਰਦ ਰੱਖਦੇ ਨੇ, ਇਹ ਆਵਾਜ਼ ਚੁੱਕੀ ਇਹਨਾਂ ਨੇ ਤਾਂ ਕਿ ਇਹ ਲੋਕ ਲਹਿਰ ਬਣ ਚੁੱਕੀ ਹੈ। ਆਮ ਇਹਦੇ ਵਿੱਚ ਕਿਸਾਨ ਜਥੇਬੰਦੀ ਵੀ ਆ ਗਈ, ਸਮਾਜਿਕ ਧਾਰਮਿਕ ਜਥੇਬੰਦੀਆਂ ਆ ਗਈਆਂ। ਇਸ ਕਿਉਂਕਿ ਮੰਗ ਸਹੀ ਹੈ, ਸਹੀ ਮੰਗ ਹੋਣ ਦੇ ਕਰਕੇ ਇੱਕ ਬਹੁਤ ਵੱਡੀ ਲਹਿਰ ਬਣੂਗੀ। ਇਹ ਅੱਜ ਮੈਂ ਇਸ ਤੁਹਾਡੀ ਦੇ ਰਾਹੀਂ, ਚੈਨਲ ਰਾਹੀਂ ਕਹਿ ਰਹੀ ਹਾਂ ਕਿ ਇੱਕ ਬਹੁਤ ਵੱਡੀ ਲਹਿਰ ਬਣ ਜਾਣੀ ਹੈ, ਕਿਉਂਕਿ ਸਹੀ ਮੰਗ ਹੈ। ਸਹੀ ਮੰਗ ਹੋਣ ਦੇ ਨਾਤੇ ਵੱਡੀ ਲਹਿਰ ਬਣ ਜੂਗੀ, ਫਿਰ ਸਰਕਾਰ ਨੂੰ ਸੰਭਾਲਣੇ ਲੋਕ ਬਹੁਤ ਔਖੇ ਹੋ ਜਾਣਗੇ। ਇਸ ਲਈ ਇਹ ਚੇਤਾਵਨੀ ਪੱਤਰ ਅੱਜ ਦਿੱਤਾ।